ਹੋ ਜਾਣਾ ਤੀਜਾ ਚੌਥਾ ਇਹਨਾਂ ਦਾ, ਕੋਈ ਚੱਕਰ ਨਹੀਂ, ਪਹੁੰਚ
ਹਾਂ, ਨਹੀਂ ਇਹਨਾਂ ਦਾ ਕਰ ਲਿਆ ਕਰੋ ਇੰਨਾ ਕਿ
ਇਹਦਾ
ਹਾਂ,
ਇਹ
ਫਤਿਹ ਸਾਂਝੀ ਕਰ
ਆਪਣੇ ਸਟਾਰਟ ਹੋ ਨੇ,
ਤਾਂ ਐ ਨਾ ਹੁਣ
ਲੈਂਦੇ।
ਫੈਡਰੇਸ਼ਨ ਫੈਡਰੇਸ਼ਨ ਪਹੁੰਚ ਗਈ ਉੱਥੇ।
ਇਹ ਇਹ ਅਕੈਡਮੀ ਦਾ ਵੀ ਅਕੈਡਮੀ ਦਾ ਇਹ ਪਿੰਡ ਵਾਰ ਵੀ ਨਹੀਂ ਨਾ ਛੱਡ ਰਹੇ ਭਲਵਾਨ ਜੀ।
ਹਾਂ ਹਾਂ, ਸਾਰਾ ਕੁਛ ਕੋ ਇਕੱਠਾ, ਤੰਗਲੀ
ਆਈ ਬਈ।
ਹੈਂ, ਹਾਂ, ਸਾਰਾ ਕਹਿੰਦਾ ਲੋਹਾ ਕਹਿੰਦਾ ਹਾਕਮ ਵਾਲੇ ਚ ਜਾਣਾ ਚਾਹੀਦਾ ਜਿੰਨਾ ਇਕੱਠਾ ਕਹਿੰਦਾ ਪੰਜਾਬ।
ਤੰਗਲੀ ਲੈ ਰੱਖੀ ਆ, ਤੰਗਲੀ। ਆ ਤੰਗ ਤੰਗਲੀ ਲੈ ਰੱਖੀ ਇਹਨਾਂ ਨੇ।
ਨਹੀਂ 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 ਬਾਈ।
ਨਹੀਂ ਜਾਂ ਬਾਬਾ ਮਿਹਰ ਰੱਖੇ। ਇੱਕ ਇੱਕ ਇਹ ਜੱਗੂ ਟਾਈਮ ਹੀ ਹੁੰਦਾ ਇਹ ਖੇਡਣ ਦਾ। ਅਸੀਂ ਬਹੁਤ ਖੇਡਿਆ,
ਹਾਂ
ਹਾਂ,
ਬਹੁਤ ਖੇਡਿਆ ਪਿੰਡ ਵਾਰ, ਬਹੁਤ ਖੇਡਿਆ ਮੈਂ ਵੀ। ਏਦਾਂ ਨਹੀਂ, ਇਹ ਟਾਈਮ ਹੀ ਹੁੰਦਾ ਵੀ ਜਦੋਂ ਹਾਂ ਹੁਣ
ਹੋਰ ਬਾਈ, ਔਖਾ ਕੰਮ।
ਆ
ਹੈਗਾ ਟਾਈਮ ਹਜੇ ਤੁਹਾਡਾ ਪੰਜ ਸੱਤ ਸਾਲ ਤੁੰਨ ਕੇ ਲਾਓ।
ਲੁੱਟ ਲੋ ਬੁੱਲੇ।
ਹਾਂ ਹਾਂ, ਅੱਗੇ ਹੁੰਦਾ ਜੀ ਕਈ ਪਲੇਅਰ ਨਾ ਸਾਰੀ ਜ਼ਿੰਦਗੀ ਖੇਡ ਜਾਂਦੇ ਜੀ, ਤਾਂ ਨਹੀਂ ਸੈੱਟ ਹੁੰਦੇ ਜੀ। ਆਪਣੇ ਵਾਲੀ ਲਾਈਫ 'ਚ ਚੱਲ ਆਪਾਂ ਲੰਮਾ ਸਮਾਂ ਖੇਡ ਕੇ ਠੀਕ ਹੋ ਗਏ।
ਹਾਂ
ਹੁਣ ਜੱਗੂ ਜਿਹੜੀ ਹੁਣ ਲਾਈਫ ਆ, ਇਹ 'ਚ ਤਾਂ ਪੰਜ ਕੁ ਸਾਲ ਤੁੰਨ ਕੇ ਲੱਗੇ ਹੁਣ ਬਸ।
ਹਾਂ ਹਾਂ
ਸਮਝਦਾ ਗੱਲ ਵੀ ਹੁਣ ਜਿੱਦਾਂ ਵਧੀਆ Kabaddi ਦੀ ਪ੍ਰਮਾਤਮਾ ਨੇ ਬਾਂਹ ਵਧੀਆ ਫੜੀ ਹੋਈ ਆ, ਹੋਰ ਵਧੀਆ ਫੜੂਗਾ।
ਹਾਂ,
ਯਾ ਬਸ ਦੁੱਗਾ ਨੇ ਕਰਦੇ ਅਪੀਲ ਸਾਰੀ ਸੰਗਤ ਨੂੰ ਕਿ ਪਹੁੰਚੋ ਹੁਮ ਹੁਮਾ ਕੇ।
ਹਾਂ ਵੀ ਪ੍ਰਮਾਤਮਾ ਜਿੱਦਾਂ ਕਿ ਹਾਂ ਨਹੀਂ ਇਕੱਠ ਦਾ ਤੇ ਤੋਂ ਸਾਹਮ ਨਹੀਂ ਹੋਣਾ, ਤੇਰਾ ਬੈਰੀਗੇਟ ਟੁੱਟਿਆ ਲੈ ਬੁੱਗੇ।
ਵਾਹਿਗੁਰੂ ਕਰ ਦੇਵੇ ਖੈਰ।
ਨਹੀਂ ਨਹੀਂ,
ਹਾਂ
ਇਹ ਪਹੁੰਚ ਵੱਡੇ ਮੱਲ ਪਹੁੰਚ ਰਹੇ
ਤੜਵਾ ਦੇਣਾ ਕਹਿ ਕੇ
ਬੈਰੀਗੇਟ ਤੇਰਾ ਟੁੱਟਿਆ ਲੈ।
ਨੇ ਬ੍ਰਿਗੇਡ ਤੇ, ਇਹਨਾਂ ਨੂੰ ਤਰਵਾਉਣੇ
ਹੱਲਾ ਗੁੱਲਾ
ਅਸੀਂ ਇੱਥੇ ਇੱਥੇ
ਅੱਲਾ।
ਹੱਲਾ ਗੁੱਲਾ ਕਰਾ ਦੇਣਾ।
ਭਾਦਸੋਂ ਚ ਬਹੁਤ ਖੇਡਿਆ ਆ, ਦਿੱਤੂਪੁਰ ਆਪਣੇ ਤਰਖੇੜੀ ਇੱਥੇ ਬਹੁਤ ਖੇਡਿਆ।
ਹਾਂ ਹਾਂ ਹਾਂ
ਇੱਧਰ ਤਾਂ ਖੱਦਾ ਪੈਂਦਾ ਹੁੰਦਾ ਇੱਥੇ।
ਹਾਂ
ਹੂੰ, ਇੱਥੇ ਆਪਣੇ ਨਾਲ ਬਿੱਟੂ ਖੇਡਿਆ ਜੀ ਕਿਰਾ ਭਾਦਸੋਂ ਨਾ ਸੌਂਸਪੁਰ ਚ।
ਹਾਂ ਹਾਂ ਸੌਂਸਪੁਰ ਸੌ ਨਹੀਂ, ਮੰਗੀ ਬਾਈ ਖੇਡੇ ਦੇ ਇੱਥੇ, ਨਾਭੇ ਖੇਡੇ ਦੇ ਬਿੱਟੂ ਬਾਈ।
ਹਾਂ ਹਾਂ ਹਾਂ, ਮੰਗੀ ਬਾਈ ਖੇਡਿਆ ਜੀ।
ਹਾਂ ਹਾਂ, ਇੱਥੇ ਇ- ਇੱਥੇ ਮੰਗੀ ਬਾਈ ਖੇਡਿਆ ਦੀ, ਨਾਭੇ ਬਿੱਟੂ ਬਾਈ ਖੇਡਿਆ ਦੀ।
ਹਾਂ ਹਾਂ, ਉਦੋਂ ਬਾਜੀ ਬਾਈ ਵੀ ਖੇਡਿਆ ਜੀ।
ਹਾਂ, ਬਾਜੀ ਬਾਈ ਵੀ।
ਜਦ ਹਾਂ
ਹਾਂ, ਦਲੀ ਬੈਸਟ ਰੇਡਰ ਦੀ ਉਹ ਸਾਲ।
ਹਾਂ, ਦਲੀ ਅਮਰੀਕਾ ਹੁਣ ਫਿਰ ਤਾਂ ਹੀ ਸੈੱਟ ਹੋਇਆ ਜੇ, ਉਦੋਂ ਬੈਸਟ ਸੀ।
ਹਾਂ। ਹਮ। ਚੱਲ ਜੱਗੂ, ਚੱਲ ਪੋ ਵੀਰੇ ਫਿਰ, ਆ ਜਾਓ ਫਿਰ।
ਦਲੀ ਨੇ ਤਾਂ ਉੱਥੇ ਵੀ
ਓਕੇ ਜੀ, ਓਕੇ।
ਹੂੰ, ਨਹੀਂ ਸਾਰੇ ਭਾਈ, ਸਾਰੇ ਜਿੰਨੇ live
ਹਾਂ, ਖਿੱਚ ਦੇ ਗੱਡੀ ਮੇਰਾ ਭਰਾ, ਖਿੱਚ ਦੇ ਗੱਡੀ।
ਖਿੱਚਦੀ ਖਿੱਚਦੀ।
ਆਪਣੇ ਹੋ ਗਿਆ ਚਾਰ ਪੰਜ ਹਜ਼ਾਰ ਬੰਦਾ ਦੇਖ ਰਿਹਾ ਤੇ ਸਾਰੇ ਤਾਂ ਇਹ ਆ ਰਹੇ ਨੇ।
ਹਾਂਜੀ। ਓਕੇ, ਇਹ ਆਉਣਗੇ ਵੀਰ ਆਪਣੇ, ਸਵਾਗਤ ਸਵਾਗਤ ਲਈ ਖੜਾ ਇਹਨਾਂ ਦੇ, ਪਹੁੰਚਣਗੇ।
ਠੀਕ ਆ ਗੱਲ, ਬਾਕੀ ਹਾਂ ਜਿਹੜੇ ਨਹੀਂ ਦੇਖ ਰਹੇ, ਜਿਨ੍ਹਾਂ ਨੂੰ ਨਹੀਂ ਪਤਾ ਜੀ ਵੀ ਆਪਾਂ live ਹੋ ਕੇ ਅਪੀਲ ਕਰਨੀ ਆ, ਉਹ ਵੀ ਜਿੰਨ ਬਾਅਦ ਚ ਦੇਖ ਲੈਣਗੇ, ਉਹ ਵੀ ਆਉਣਗੇ ਸਾਰੇ।
ਹਾਂ ਹਾਂ, ਸਾਰੇ ਪਹੁੰਚਣਗੇ।
ਹਾਂ, ਬਾਕੀ ਜੱਗੂ ਰੈਸਟ ਕਰਕੇ ਜਾਨ ਮਾਰ ਜ਼ੋਰ ਵਧੀਆ, ਗੁੱਡ ਜੌਬ।
ਹਾਂ। ਆ ਜਾਓ। ਠੀਕ ਹੈ ਜੱਗੂ, ਆ ਜਾ ਮੇਰਾ ਭਰਾ।
ਠੀਕ ਹੈ ਬਾਈ,
ਹਾਂ
ਹਾਂ ਜੀ, ਪਹੁੰਚ ਜਾ ਪੂਰੀ
ਠੀਕ ਹੈ, ਓਕੇ ਜੀ।
ਵੀ ਜੇ ਇੰਜਰੀ ਇੰਜਰੀ ਆਉਂਦੀ ਆ ਪੁੱਛ ਸਲਾਹ ਲੈ ਲਿਆ ਕਰ, ਕੋਈ ਚੱਕਰ ਨਹੀਂ।
ਪੂਰੀ ਟੀਮ ਲੈ ਕੇ।
ਜੇ ਇੰਜਰੀ ਇੰਜਰੀ ਦਾ ਕੋਈ ਮਾੜੀ ਮੋਟੀ ਚਾਹੁੰਦਾ ਗੱਲ ਚੰਗੀ
ਹਾਂਜੀ ਹਾਂਜੀ।
ਹਾਂ
ਦੇਵਾਂਗੇ, ਉਹਦਾ ਕਹਿਣਾ ਸਾਰੀ ਹੰਢਾ ਤੀ ਸਾਰਾ ਕੁਝ, ਸਾਡੇ ਐਂ ਉਰੇ ਹੀ ਬੈਠੇ ਆ
ਮੋਢਾ ਮੋਢੇ 'ਚ ਵੀ ਦਰਦ ਸੀਗਾ ਹੁੰਦਾ।
ਹਾਂ ਹਾਂ।
ਹਨਾ।
ਥੋੜੀ ਜਿਹੀ ਮੋਢੇ ਤੇ ਵੀ ਦਾਬ ਆਈ ਹੈ, ਖਿੱਚ ਜਿਹੀ ਲੱਗੀ ਪਈ
ਗੁੱਡ।
ਵੀਰ ਖੁਸ਼ੀ ਥੱਲੇ ਵੀਰ ਪੁੱਛ ਰਹੇ ਨੇ ਟਾਈਮ ਹੀ ਕਿੰਨੇ ਵੀਰੇ?
ਆ ਮੋਢੇ ਨੂੰ।
ਗਿਆਰਾਂ ਵਜੇ ਮੇਜਰ ਲੀਗ ਦੇ ਮੈਚ ਸਟਾਰਟ ਨੇ।
ਹਾਂ, ਗਿਆਰਾਂ ਵਜੇ ਮੈਚ ਸਟਾਰਟ ਹੋ ਜਾਣਗੇ ਬਈ ਇਕੱਈ ਦੇ।
ਹਾਂ, ਨਹੀਂ, ਅੰਡਰ ਅੰਡਰ ਵੀਹ ਚੱਲ ਪੈਣੀ ਹੈ ਨਾ, ਆ ਗਈਆਂ
ਗਿਆਰਾਂ ਤੋਂ ਤਾਂ ਟੱਪ ਗਿਆ ਟਾਈਮ ਬਾਈ, ਗਿਆਰਾਂ ਕਿੱਥੇ।
ਹਾਂ
ਟੀਮਾਂ ਉੱਥੇ, ਸਾਢੇ ਗਿਆਰਾਂ
ਅੱਛਾ ਅੱਛਾ ਬਾਈ,
ਹਾਂ,
ਵਜਣਗੇ।
ਠੀਕ ਹੈ।
ਹਾਂ
ਤੂੰ ਨਾ ਸਚਿਨ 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 ਡਾਕਟਰ ਆ,
ਓਪਨ ਵਾਲੇ ਦਾ ਇੱਕ ਵਜੇ।
ਹਾਂ ਹਾਂ।
ਸਚਿਨ ਡਾਕਟਰ ਪਟਿਆਲੇ ਆ
ਦੁੱਗਣਾ
ਹਾਂਜੀ ਹਾਂਜੀ।
ਮੋਢਾ, ਹਾਂ ਮੋਢਾ ਉਹਨੂੰ ਦਿਖਾਇਆ ਹੀ।
ਕਰਦੇ ਅਪੀਲ, ਮੈਂ ਕਰ ਲਾਂ ਕੰਮ, ਠੀਕ ਆ?
ਓਕੇ ਓਕੇ ਬਾਈ,
ਤੂੰ ਕਰ ਅਪੀਲ
ਹਾਂ ਹਾਂ, ਤੂੰ
ਓਕੇ।
ਸੰਗਤ ਨੂੰ, ਮੈਂ ਕਰ ਮੈਂ ਘਰੇ ਆਇਆ।
ਕਿੱਥੇ ਬੈਠਾ?
ਸੀ ਮਾੜੇ ਜਿਹੇ ਕੱਪੜੇ ਬਦਲਣ, ਟੌਰ ਲਾਉਂਗਾ ਅੱਜ।
ਓਕੇ। ਕੁੜਤਾ ਕੁੜਤਾ ਪਜਾਮਾ ਪਾਵੇਂਗਾ?
ਹਾਂ ਹਾਂਜੀ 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 ਹਾਂਜੀ, ਐਨਕਾਂ ਲਾਉਂ ਕਾਲੀਆਂ ਉੱਪਰ।
ਬੰਦਾ ਬਣ ਕੇ ਕਿੱਟ, ਉਹਦਾ ਕਹਿਣਾ ਕਿੱਟ ਚੱਕ ਲੈ, ਕੋਚ ਸਾਹਿਬ ਆ ਰਹੇ ਨੇ ਇੰਦਰਪਾਲ ਅੱਜ।
ਨਹੀਂ, ਮੈਂ ਚੱਕੂ ਕਿਟ ਸੈਮੀ ਜੀ ਚੱਕ, ਸੈਮੀ ਚੱਕ ਲੈਣੀ ਹੈ।
ਹਾਂ, ਕੋਚ ਸਾਹਿਬ ਵੀ ਇੰਗਲੈਂਡ ਦੇ, ਇੰਗਲੈਂਡ ਦਾ ਟੂਰ ਲਾ ਕੇ ਕੋਚ ਸਾਹਿਬ ਆ ਰਿਹਾ, ਕੋਚ ਖੜਿਆਊਗਾ।
ਹਾਂ, ਖੜਾਊ ਖੜਾਊ ਖੜਾਊ।
ਦੇ ਵੀ ਐਨਕਾਂ ਲੱਗੀਆਂ ਨੇ।
ਹਾਂ।
ਹਾਂ, ਉਹਨੇ ਬੂਰੀਏ ਨੂੰ ਬੂਰੀਏ ਨੇ ਰਸਤਾ ਦੱਸਿਆ ਉਹਨਾਂ ਨੂੰ, ਕਹਿੰਦਾ ਅੰਮ੍ਰਿਤਸਰ ਹੋ ਜਿਓ, ਅੰਮ੍ਰਿਤਸਰ ਤੋਂ ਤਰਨਤਾਰਨ ਹੋ ਜਿਓ।
ਹੂੰ।
ਚੱਲ ਠੀਕ ਆ, ਆ ਜਾਓ ਫਿਰ, ਮਿਲਦੇ ਆ। ਓਕੇ, ਸਾਰੀ
ਓਕੇ,
ਓਕੇ
ਸੰਗਤ ਨੂੰ ਬੇਨਤੀ ਹੈ
ਹਾਂ, ਸਾਰੇ
ਬਾਈ, ਓਕੇ।
ਜਰੂਰ ਪਹੁੰਚਿਓ, ਪਲੇਅਰ ਵੀ ਪਹੁੰਚ ਰਹੇ ਨੇ ਚੋਟੀ ਦੇ।
ਪਹੁੰਚੋ ਜੀ। ਹਾਂ, ਚੱਲ ਜੱਗੂ, good luck bro,
ਠੀਕ ਹੈ ਬਾਈ, okay, thank you.
Okay ਜੀ, ਓਕੇ।
ਬਾਬਾ ਮਿਹਰ ਰੱਖੇ, ਕਰਦੇ ਆਪਾਂ ਗੱਲਬਾਤ।
Okay darling, ਕਰਦੇ ਅਪੀਲ ਗੱਡ ਕੇ ਜੇ, ਮਿਲਦੇ ਆ ਫਿਰ।
okay ਮੇਰੀ ਹਾਂ, ਸਾਰੇ ਪਹੁੰਚ ਰਹੇ ਆ, ਬਾਕੀ ਕਰਦਾ ਮੈਂ ਗੱਲਬਾਤ।
ਬਾਪੂ ਵੀ ਆ ਰਿਹਾ ਅੱਜ, ਹੋ ਗਈ ਗੱਲ, ਬਾਪੂ ਪਹੁੰਚ ਰਿਹਾ।
ਹਾਂ, ਕੱਟ ਦੇ, ਮੈਂ ਕਰਦਾ ਗੱਲਬਾਤ ਆਪਦੇ ਭਰਾਵਾਂ ਨਾਲ। ਹਾਂਜੀ, ਹਾਂ, ਜੱਗੂ ਵੀਰ ਆਊ ਭਰਾ ਆਪਣਾ ਛੋਟਾ। ਤੇ ਜੱਗੂ ਓਕੇ ਆ ਬ్రో, ਜੱਗੂ ਫਿੱਟ ਆ ਹਨਾ। ਇਹ ਵਿਟਾਮਿਨ ਵਗੈਰਾ ਜੇ ਹੁੰਦੇ ਆ ਵੀਰੇ, ਇਹ ਬੰਦਾ ਜਦੋਂ ਡੇਲੀ ਜ਼ੋਰ ਮਾਰਦਾ ਰਹਿੰਦਾ, ਡਾਈਟ ਵੀ ਨਹੀਂ ਪ੍ਰੋਪਰ ਖਾਧੀ ਜਾਂਦੀ, ਇਹ ਲਵਾ ਲਵੂ ਲਈਦੇ ਆ ਤੇ ਵਧੀਆ। ਜੱਗੂ ਏਦਾਂ ਕੇਅਰ ਕਰੂਗਾ ਆਪਦੀ ਤਾਂ ਲੌਂਗ ਟਾਈਮ ਖੇਡ ਲੈਂਦਾ ਬੰਦਾ, ਜਦੋਂ ਆਪਦੀ ਕੇਅਰ ਕਰਦਾ ਰਹਿੰਦਾ ਹਨਾ। ਤੇ ਮੈਂ ਅੱਜ ਦੇਖਦਾ ਵੀਰੇ, ਹੂੰ, ਤੇ ਤੁਹਾਨੂੰ ਦਿਖਾਉਂਦੇ ਆ ਆ ਟਰਾਫੀ ਆਪਣੀਆਂ ਇੰਨੀ ਇੱਕ ਨਾਲ ਉਹ ਬਾਪੂ ਜੀ ਦਾ ਖੁੰਡਾ ਪਿਆ ਆਪਣੇ ਦਾ, ਉਹ ਆਪਣੀ ਕਲੱਬ ਹੈ ਸਪੋਰਟ Kabaddi ਕਲੱਬ ਹੈ ਦੋ ਹਜ਼ਾਰ ਨੌਂ ਤੋਂ। ਤੇ ਬਹੁਤ ਪਿਆਰ ਦਿੰਦੇ ਹੋ ਤੁਸੀਂ ਯਾਰ। ਆ ਜਿਹੜੀ ਹੁਣ ਮਿਹਨਤ ਮੁਹਨਤ ਕਰਦੇ ਆ, ਇਹ ਤੁਹਾਡੇ ਪਿਆਰ ਸਦਕੇ ਹੀ ਕਰੀ ਜਾਂਦੇ ਆ ਹਨਾ। ਤੇ ਇਦਾਂ ਹੀ ਬਹੁਤ ਪਿਆਰ ਮਿਲਦਾ ਆਪਣੀ ਮੇਜਰ ਲੀਗ ਨੂੰ।